ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆਂ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਤੇ ਘੋੜਾ ਤੁਹਾਨੂੰ ਪਤਾ ਹੀ ਹੈ, ਜਿਹੜੇ ਆਪਣੇ ਭੈਣ ਭਰਾ ਆਪਣੇ ਨਾਲ ਜੁੜੇ ਆ, ਭੱਜ ਰਿਹਾ ਆ ਆਪਣਾ Tripura ਸੂਬੇ ਦੇ ਵਿੱਚ। ਤੇ ਰਾਤ ਆਪਾਂ ਰੁਕੇ ਸੀਗੇ, ਸ਼ਹਿਰ ਹੈ ਇਹ ਅੰਬਾਸਾ, Tripura ਸੂਬੇ ਦਾ। ਤੇ ਕਰਦੇ ਆਂ ਦਿਨ ਦੀ ਸ਼ੁਰੂਆਤ, ਫੇਰ ਆ ਜਾਓ ਤੇ ਸਫ਼ਰ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਜਾਣਾ ਆ। ਤੇ ਆਪਾਂ ਰਾਤ ਰੁਕੇ ਸੀਗੇ, ਰਾਤ ਆਪਾਂ ਇੱਥੇ ਰੁਕੇ ਸੀਗੇ ਇਸ ਜਗ੍ਹਾ ਤੇ। ਇਹਨੂੰ ਆਈ ਬੀ ਕਹਿੰਦੇ ਸ਼ਾਰਟ ਫਾਰਮ ਦੇ ਵਿੱਚ, ਫੁੱਲ ਫਾਰਮ ਇਹਦੀ ਹੁੰਦੀ ਆ ਆਈ ਤੇ ਇਨਸਪੈਕਸ਼ਨ, ਬੀ ਤੇ ਬੰਗਲੋ, ਇਨਸਪੈਕਸ਼ਨ ਬੰਗਲੋ। ਇਹ ਸਰਕਾਰੀ ਧਾਮ ਝਾਮ ਹੁੰਦਾ ਆ, ਸਰਕਾਰੀ ਲੋਕਾਂ ਦੇ ਰੁਕਣ ਦਾ ਪ੍ਰਬੰਧ ਇੱਥੇ ਕੀਤਾ ਹੁੰਦਾ ਆ ਤੇ ਸਰਕਾਰੀ ਲੋਕ ਇੱਥੇ ਜ਼ਿਆਦਾਤਰ ਰੁਕਦੇ ਹੁੰਦੇ ਆ। ਤੇ ਆਪਾਂ ਪਿੱਛੇ ਜਿਹੜੇ ਆਪਣੇ ਭੈਣ ਭਰਾ ਜੁੜੇ ਆ, ਆਪਾਂ ਅਰੁਣਾਚਲ 'ਚ ਵੀ ਰੁਕੇ ਸੀਗੇ ਇੱਕ ਇਨਸਪੈਕਸ਼ਨ ਬੰਗਲੋ ਦੇ ਵਿੱਚ। ਤੇ ਆਪਣੇ ਵਰਗੇ ਆਮ ਲੋਕ ਜਿਹੜੇ ਹੁੰਦੇ ਆ ਪਬਲਿਕ ਦੇ, ਉਹਨਾਂ ਕੋਲੋਂ ਪੈਸੇ ਲੈ ਜਾਂਦੇ ਇੱਥੇ ਰੁਕਣ ਦੇ, ਪਰ ਤੇ ਰੁਕਣ ਦਾ ਪ੍ਰਬੰਧ ਸਹੀ ਹੁੰਦਾ ਆ, ਠੀਕ ਹੁੰਦਾ ਆ, ਨਹਾਉਣ ਧੋਣ ਦਾ ਜੁਗਾੜ ਵਧੀਆ ਹੁੰਦਾ ਆ। ਯਾਨੀ ਜਿਹੜੇ ਸਰਕਾਰੀ ਬੰਦੇ ਹੁੰਦੇ ਉਹਨਾਂ ਲਈ ਤਾਂ ਰੂਮ ਹਾਈ ਫਾਈ ਹੁੰਦੇ ਆ ਤੇ ਆਮ ਬੰਦੇ ਲਈ ਥੋੜ੍ਹਾ ਜਿਹਾ ਘੱਟ ਹਾਈ ਫਾਈ ਹੁੰਦਾ ਆ, ਕਿਉਂਕਿ ਆਪਾਂ ਪੈਸੇ ਵੀ ਘੱਟ ਖਰਚਣੇ ਹੁੰਦੇ ਆ, ਉਹਨਾਂ ਲਈ ਤਾਂ ਫ੍ਰੀ ਹੁੰਦਾ ਆ। ਤੇ ਆ ਜਾਓ ਆਪਾਂ, ਘੋੜਾ ਆਪਣਾ ਤਿਆਰ ਬਰ ਤਿਆਰ ਆ। ਆਇਆ ਇੱਥੇ ਦੇ ਆਪਣੇ ਚੌਂਕੀਦਾਰ ਸਾਹਿਬ ਨਾ, ਕਿਆ ਨਾਮ ਹੈ ਆਪਕਾ?
गुलाल देव।
ਹੈ ਗੁਲਾਲ ਦੇਵ।
गुलाल देव देव।
देव, ठीक है, गुलाल देव। और आप बिहार से हो ना?
हम्म।
सही सही। आप आ, अपने फादर साहब की ड्यूटी कर रहे हैं ना, वो एक्सपायर हो गए थे, उनकी वजह से आपको मिली हुई है ना। कितने साल हो गए?
मेरा साल पच्चीस साल पार हो गई।
कितने?
पच्चीस साल पार हो गई।
पच्चीस साल से ऊपर हो गए आपको? हैं, ਠੀਕ ਠੀਕ ਠੀਕ।
पूरा हो गया।
ਇਹਨਾਂ ਨੂੰ ਆਪਣੇ ਫਾਦਰ ਸਾਹਿਬ ਦੀ ਡਿਊਟੀ ਮਿਲੀ ਸੀਗੀ। ਤੇ ਇੱਧਰ ਆਪਣਾ ਘੋੜਾ ਤਿਆਰ ਬਰ ਤਿਆਰ ਆ ਤੇ ਪੈਸੇ ਆਪਾਂ ਦੇਣੇ ਆ ਬਾਈ ਹੁਣਾਂ ਨੂੰ।
हाँ हाँ हाँ।
ਤੇ ਠੀਕ ਹੈ ਬਾਈ,
ठीक है।
ਲਓ ਜੀ, ਲੈ ਗਏ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ ਨਾਂ, ਛੱਡਤੀਆਂ ਆਪਾਂ ਲਗਾਮਾਂ ਆਪਣੇ ਘੋੜੇ ਤੂਫਾਨ ਦੀਆਂ। ਇਹ ਆ ਅੰਬਾਸਾ ਸ਼ਹਿਰ, ਸ਼ਹਿਰ ਸ਼ਹਿਰ ਅੰਬਾਸਾ, ਸੂਬਾ Tripura। ਬਾਕੀ ਦੇਖਦੇ ਆ ਅੱਜ ਕਿੱਥੇ ਤੱਕ ਪਹੁੰਚ ਹੁੰਦਾ। ਜ਼ੋਰ ਤਾਂ ਮਾਰਾਂਗੇ, ਕੋਸ਼ਿਸ਼ ਇਹੀ ਕਰਾਂਗੇ ਬਈ Tripura ਦੀ ਰਾਜਧਾਨੀ Agartala ਪਹੁੰਚਿਆ ਜਾਵੇ, ਪਰ ਸਫ਼ਰ ਜ਼ਿਆਦਾ ਆ। ਬਾਕੀ ਚੜ੍ਹਾਈ ਪਤਾ ਨਹੀਂ ਕਿੰਨੀ ਕੁ ਪੈਣੀ ਆ, ਇਹ ਹਿਸਾਬ ਕਿਤਾਬ ਨਹੀਂ ਆਪਣੇ ਕੋਲ ਲੱਗਦਾ ਹਾਲੇ।
ਨਹੀਂ ਤਾਂ ਜਿਹੜੇ ਮਾੜੇ ਮੋਟੇ ਪੜ੍ਹੇ ਲਿਖੇ ਆ, ਉਹ ਮੱਥਾ ਮਾਰ ਲੈਂਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਇੱਥੇ ਕਿ ਚੜ੍ਹਾਈ ਆ ਤੇ ਇੱਥੋਂ ਡਾਊਨ ਪੈਣਾ, ਉਤਰਾਈ ਪੈਣੀ। ਤੇ ਆਪਾਂ ਤਾਂ ਇਹ ਚੜ੍ਹਾਈ ਜਿਹੜੀ ਹੁੰਦੀ ਨੈੱਟ ਤੇ ਮੀਟਰਾਂ ਦੇ ਹਿਸਾਬ ਨਾਲ ਦੱਸ ਦਿੰਦੇ ਆ ਵੀ ਇੰਨੇ ਮੀਟਰ ਤੁਹਾਨੂੰ ਚੜ੍ਹਨਾ ਪੈਣਾ। ਤੇ ਬਾਈ ਕਈ ਆਪਾਂ ਨੂੰ ਦੱਸ ਦਿੰਦੇ ਬਾਈ ਇੰਨੀ ਚੜ੍ਹਾਈ ਪੈਣੀ ਮੀਟਰ। ਆਪਣਾ ਮੋਟਾ ਜਿਹਾ ਹਿਸਾਬ ਹੁੰਦਾ ਬਾਈ, ਮੀਟਰ ਮੂਟਰ ਨਹੀਂ, ਕਿਲੋਮੀਟਰ ਦੱਸੋ ਕਿੰਨੇ ਬਣਦੇ ਆ। ਤੇ ਕਿਲੋਮੀਟਰ ਕਹਿੰਦੇ ਸਾਨੂੰ ਨਹੀਂ ਪਤਾ ਹੈਗਾ, ਮੀਟਰਾਂ ਦਾ ਪਤਾ ਇੰਨੇ ਮੀਟਰ ਚੜ੍ਹਾਈ ਆ, ਕਿਉਂਕਿ ਆਪਾਂ ਕਿਲੋ ਕਿਲੋਮੀਟਰਾਂ ਨੂੰ ਜ਼ੋਰ ਮਾਰਨ ਵਾਲੇ ਆ, ਪਿੰਡਾਂ ਵਾਲੇ ਆ ਯਾਰ। ਲਓ ਜੀ, ਘੋੜਾ ਤੂਫਾਨ ਦੀਆਂ ਲਗਾਮਾਂ ਖਿੱਚੀਆਂ ਆਪਾਂ, ਦਸ ਬਾਰਾਂ ਕਿਲੋਮੀਟਰ ਚੜ੍ਹਾਈ ਚੜ੍ਹਿਆ ਆ। ਤੇ ਇਹ ਆਪਣੇ ਟਰਾਈਬਲ ਲੋਕ ਆ, ਤੇ ਟਰਾਈਬਲ ਲੋਕ ਇੱਧਰ Tripura ਦੇ ਵਿੱਚ ਆਪਣੇ ਪਹਾੜੀ ਏਰੀਏ 'ਚ ਜ਼ਿਆਦਾ ਵੱਸਦੇ ਆ, ਤੇ ਜਿਹੜਾ ਪੱਧਰਾ ਏਰੀਆ ਉੱਥੇ ਜ਼ਿਆਦਾ ਬੰਗਾਲੀ ਆ ਜਾਂਦੇ ਆ। ਤੇ ਇੱਥੋਂ ਪੀਂਦੇ ਆ ਚਾਹ ਪਾਣੀ, ਤੇ ਇੱਧਰ ਬੀਬੀਆਂ ਚਾਹ ਬਣਾਉਂਦੀਆਂ, ਤੇ ਆਹ ਬਾਈ ਇੱਧਰ ਹੁੱਕੇ ਦੇ ਚੰਗਿਆੜੇ ਕੱਢੀ ਜਾਂਦਾ, ਦੇਸੀ ਸਿਸਟਮ ਬਣਾਇਆ ਹੋਇਆ ਨੇ। ਆਹ ਦੇਖੋ, ਬਾਂਸ ਨੂੰ ਲਾਇਆ ਜਗਾੜਮੈਂਟ ਜਿਹਾ, ਦੇਸੀ ਜੁਗਾੜ। ਇੱਧਰ ਬੀਬੀਆਂ ਵੀ ਪੂਰੀ ਲੰਬ ਕੱਢਦੀਆਂ, ਸਾਡੇ ਚਲਮਾਈਆਂ ਪੀ ਕੇ ਰਹਿੰਦੇ ਜੈ ਭੋਲੇ ਜੈ ਭੋਲੇ। ਭੋਲੇ ਨੇ ਕਦੇ ਭੰਗ ਪੀਤੀ ਵੀ ਨਹੀਂ ਸੀਗੀ, ਤੇ ਆਹ ਦੇਖ ਲਓ ਇਹਨੂੰ ਮੂੰਹ ਲਾ ਕੇ ਧੂੰਆਂ ਅੰਦਰ ਕਿੰਨਾ ਜਾਂਦਾ ਹੋਊਗਾ। ਆ ਬਹੁਤ ਹੈਲੋ ਹੈਲੋ, ਆਪ ਕਿਊਟ ਹੈ ਔਰ ਲੇਗਾ ਆ ਮੌਜਾਂ ਕਿਤੇ ਲੱਭਣੀ ਹੈ। ਗੁੱਡੀ ਕਹਿੰਦੀ ਚੀਜ਼ੀ ਖਾਣੀ, ਮੈਂ ਕਿਹਾ ਤੂੰ ਚਾਕਲੇਟ ਖਾ, ਚੀਜ਼ੀ ਵੀ। ਔਰ ਲੇਗਾ। ਹਿੰਦੀ ਸਮਝਦੀ ਨਹੀਂ ਹੋਣੀ। ਇਹ ਟਰਾਈਬਲ ਲੋਕ, ਆਦਿਵਾਸੀ ਕਬੀਲੇ ਦੇ ਲੋਕ। ਲਓ ਜੀ, ਟਰਾਈਬਲ ਲੋਕਾਂ ਦੇ ਕੋਲ ਚਾਹ ਪਾਣੀ ਅੱਜ ਦੀ ਸਵੇਰ ਦਾ ਤੇ ਨਾਲ ਕੇਕ। ਲਓ ਜੀ, ਆਪਾਂ ਗੱਲਬਾਤ ਕਰਦੇ ਨੇ ਨਾ ਵੀ ਇੱਥੇ ਦਾ ਜਿਹੜਾ ਪ੍ਰਸ਼ਾਸਨ ਆ, ਪੁਲਿਸ ਆ Tripura ਦਾ, ਬਾਹਲੇ ਵਧੀਆ ਬੰਦੇ ਆ। ਇੱਥੇ ਵੀ ਆਪਾਂ ਲੰਘਣ ਲੱਗੇ ਸੀ, ਸੰਤਾਲੀ ਮਾਈਲ ਆ ਇਹ ਚੈੱਕ ਪੋਸਟ, ਤੇ ਆ ਸਰ ਹੋਣੀ ਸੀਗੇ, ਤੇ ਇੱਧਰ ਵੀ ਸਰ ਹੋਣੀ, ਤੇ ਪਾਣੀ, ਪਿਆਰ, ਸਤਿਕਾਰ ਸਾਰਾ ਕੁਝ ਬਖਸ਼ਿਆ। ਧੰਨਵਾਦ ਆ Tripura ਪ੍ਰਸ਼ਾਸਨ ਦਾ। ਤੇ ਇੱਧਰ ਅਸਾਮ ਨੰਬਰ ਗੱਡੀ, ਬੜਾ ਵਧੀਆ ਪ੍ਰਸ਼ਾਸਨ ਆ ਯਾਰ। ਤੇ ਇੱਕ ਵੱਡੀ ਗੱਲ, ਸਿਰ ਤੇ ਦਸਤਾਰ ਤੇ ਭਾਜੀ ਤੇ ਸਤਿ ਸ਼੍ਰੀ ਅਕਾਲ ਕਹਿ ਕੇ ਬੁਲਾਉਂਦੇ ਆ।
Thank you sir, thank you, ਧੰਨਵਾਦ। ਹਾਂਜੀ, ਆ ਜਿਹੜਾ ਸਕਰੀਨ ਤੇ ਤੁਸੀਂ ਪਿੰਡ ਦੇਖ ਰਹੇ ਆ, ਇਹ ਆ ਮੂੰਗੀਆ ਕਾਮੀ, ਮੂੰਗੀਆ ਕਾਮੀ, ਸੂਬਾ Tripura। ਉਪਮਾਸਾ ਤੋਂ ਜਿੱਥੋਂ ਆਪਾਂ ਚੱਲੇ ਸੀਗੇ ਸਵੇਰੇ, ਉੱਥੋਂ ਪੂਰਾ ਪੱਚੀ ਕਿਲੋਮੀਟਰ ਬਾਅਦ ਇਹ ਥੋੜ੍ਹਾ ਜਿਹਾ ਵੱਡਾ ਪਿੰਡ ਆਉਂਦਾ ਆ, ਪੂਰਾ ਪੱਚੀ ਕਿਲੋਮੀਟਰ ਬਾਅਦ, ਜਿੱਥੇ ਥੋੜ੍ਹੀ ਬਹੁਤੀ ਪਬਲਿਕ ਹੈਗੀ ਆ ਤੇ ਚਾਰ ਪੰਜ ਦੁਕਾਨਾਂ ਵੀ ਵਧੀਆ ਹੈਗੀਆਂ ਆ। ਮੂੰਗੀਆ ਕਾਮੀ ਤੇ ਖੜੀਆਂ ਨੀਲੀਆਂ, ਸਕਾਈ ਬਲੂ, ਚਿੱਟੀਆਂ ਭੁੰਡੀਆਂ। ਇੱਥੇ ਵੀ ਜ਼ਿਆਦਾ ਕਰਕੇ ਪਹਾੜੀ ਏਰੀਆ ਚੱਲਦਾ ਆ, ਬੰਗਾਲੀ ਲੋਕ ਘੱਟ ਤੇ ਆਪਣੇ ਟਰਾਈਬਲਸ ਲੋਕ ਆ। ਆਇਆ ਜੀ ਇਹਨਾਂ ਦੀ ਸਬਜ਼ੀ ਮੰਡੀ ਤੇ ਛੋਟਾ ਮੋਟਾ ਜਿਹਾ ਬਾਜ਼ਾਰ ਆ ਇੱਧਰ। ਇਹ ਆ Tripura ਵਿੱਚ ਟਰਾਈਬਲ ਲੋਕਾਂ ਦਾ ਰਹਿਣਾ ਸਹਿਣਾ ਜਾਂ ਜ਼ਿੰਦਗੀ ਆ। ਦੇਖੋ ਬੀਬੀਆਂ ਵੀ ਕੰਮ ਪੂਰਾ ਕਰਦੇ ਆ, ਸਬਜ਼ੀਆਂ ਦੁਕਾਨਾਂ ਸਾਰੇ ਬੀਬੀਆਂ ਹੀ ਬੈਠੀਆਂ ਆ। Welcome Mungia Kami elephant camp. ਆ ਐਲੀਫੈਂਟ ਕੈਂਪ ਆ ਇੱਧਰ ਜੀ, ਤੇ ਇੱਧਰ ਫੇਰ ਐਲੀਫੈਂਟ ਹਾਥੀ। ਓਏ ਨੀ ਮਾਂ ਮੈਨੂੰ ਬਾਬਾ ਨਾਨਕ ਦਿਖਿਆ, ਹੱਥ ਵਿੱਚ ਫੱਟੀ ਉੱਤੇ ਉੱਤੇ ਏਕ ਓੰਕਾਰ ਲਿਖਿਆ। ਨੀ ਮਾਂ ਮੈਨੂੰ ਬਾਬਾ ਨਾਨਕ ਦਿਖਿਆ। ਲਓ ਜੀ, ਆ ਜਿਹੜਾ ਸਕਰੀਨ ਤੇ ਤੁਸੀਂ ਦੇਖ ਰਹੇ ਆ ਬਾਜ਼ਾਰ ਜਿਹਾ, ਇਹ ਆ ਕਸਬਾ ਤਿਲਾ ਮੋਰਾ। ਤਿਲਾ ਮੋਰਾ ਜ਼ਿਲ੍ਹਾ ਆ ਇਹਦਾ ਖੋਵਾਈ ਜ਼ਿਲ੍ਹਾ ਹੈ ਇਹਦਾ, ਸੂਬਾ Tripura। ਤੇ ਇੱਧਰ ਇੱਕ ਦੁਕਾਨ ਦਿਸੀ ਸੀਗੀ ਮਠਿਆਈ ਦੀ ਵੀ ਆ ਤੇ ਖਾਣ ਪੀਣ ਦਾ, ਤੇ ਆਹ ਮੈਦੇ ਦੀ ਰੋਟੀ ਜੀ ਮਿਲ ਜਾਣੀ ਆਪਾਂ ਨੂੰ ਇੱਥੋਂ। ਤੇ ਮੈਦਾ ਚੰਡਣਾ ਤਾਂ ਪੈਣਾ ਹੀ ਆ ਹੁਣ। ਤੇ ਸਮਾਂ ਜੇ ਆਪਾਂ ਗੱਲ ਕਰੀਏ ਤਾਂ ਟਾਈਮ ਹੋ ਗਿਆ ਗਿਆਰਾਂ ਵੱਜ ਗਏ ਆ। ਤੇ ਰੋਟੀ ਪਾਣੀ ਥੋੜ੍ਹਾ ਜਿਹਾ ਖਾਈਏ, ਐਨਰਜੀ ਬਣਾਈਏ, ਫੇਰ ਛੱਡਦੇ ਲਗਾਮਾਂ ਘੋੜੇ ਦੀਆਂ। ਲਓ ਜੀ, ਇੱਦਾਂ ਐਨਰਜੀ ਬਣਾਉਣੀ ਪੈਂਦੀ ਆ ਸਫ਼ਰਾਂ 'ਤੇ।
ਮਾਂਹ ਛੋਲਿਆਂ ਦੀ ਦਾਲ ਤੇ ਨਾਲ ਮੈਦੇ ਦੀਆਂ ਰੋਟੀਆਂ। ਲਓ ਜੀ, ਥੋੜ੍ਹਾ ਪੱਧਰਾ ਜਿਹਾ ਏਰੀਆ ਆ ਗਿਆ, ਪਹਾੜੀ ਤੋਂ ਬਾਹਰ ਆ ਆਪਾਂ ਹੁਣ। ਤੇਲੀਆਮੂਰਾ ਤੇ ਸਰੋਂ ਦਿਸਣ ਲੱਗੀ ਆ ਤੇ ਸਬਜ਼ੀ ਬੀਜੀ ਹੋਈ ਆ, ਤੇ ਸਾਹਮਣੇ ਵਿਚਾਰੇ ਕਿਸਾਨ ਗੁੱਡਣ ਡਏ ਆ ਸਬਜ਼ੀ, ਹੱਥੀਂ ਲੱਗੇ ਆ। ਗਰਮੀ ਪੂਰੀ ਆ ਇੱਥੇ, ਪੂਰੀ ਗਰਮੀ ਆ। ਤੇਲੀਆਮੂਰਾ ਬਾਈ ਪਿੰਡ ਨਹੀਂ, ਇੱਕ ਸ਼ਹਿਰ ਹੀ ਆ। ਇੱਥੇ ਆ ਕੇ ਐਂਟਰ ਹੋ ਕੇ ਪਤਾ ਲੱਗਾ ਇਹ ਤਹਿਸੀਲ ਆ ਆਲੇ ਦੁਆਲੇ ਕਸਬਿਆਂ ਦੀ, ਤੇ ਕਾਫੀ ਵੱਡਾ ਸ਼ਹਿਰ ਆ ਇਸ ਰੂਟ ਦਾ। ਤੇ ਉਧਰ ਕਾਮਰੇਡਾਂ ਦਾ ਦਫ਼ਤਰ, ਤੇ ਦਫ਼ਤਰ ਦੇ ਮੂਹਰੇ ਇਕੱਠੇ ਹੋਏ ਕਾਮਰੇਡ। ਇਸ ਰੂਟ ਤੇ ਇੱਥੇ ਆਪਾਂ ਸਫ਼ਰ ਕਰਦੇ ਤੇ ਐਨਰਜੀ ਡਰਿੰਕ ਵੀ ਬਹੁਤ ਘੱਟ ਮਿਲਦੀ ਆ, ਖਾਸ ਕਰਕੇ ਸਟਿੰਗ ਵਗੈਰਾ। ਹੋਰ ਵੀ ਆਪਾਂ ਕਈ ਥਾਈਂ ਪੁੱਛਿਆ, ਮਿਲ ਨਹੀਂ ਰਹੀ। ਇੱਥੇ ਵੀ ਚਾਰ ਪੰਜ ਦੁਕਾਨਾਂ ਤੇ ਗਏ ਆ, ਨਹੀਂ ਮਿਲੀ। ਪਰ ਹੁਣ ਉਸ ਹੱਥ ਇੱਕ ਆਪਾਂ ਲਾਲ ਜਿਹੀ ਬੋਤਲ ਦਿਸ ਪਈ ਸੀਗੀ ਫਰੀਜ਼ਰ 'ਚ ਪਈ, ਉਧਰੋਂ ਜਾ ਕੇ ਫੜ ਕੇ ਲਿਆਉਂਦੇ ਆ। ਲਓ ਜੀ, ਬਣ ਗਈ ਇਹ ਗੱਲ। ਆਹ ਸਟੋਰ ਥੋੜ੍ਹਾ ਜਿਹਾ ਵੱਡਾ ਸੀਗਾ, ਜਿਹੜਾ ਤੁਰ ਫਿਰ ਕੇ ਸਮਾਨ ਚੱਕ ਦਿੰਦੇ ਉਹ ਵਾਲਾ। ਸਟਿੰਗ ਹਾਂ, ਗੂਗਲ ਪੇ ਕਰ ਦੂੰਗਾ। Road is hilly, don't be silly. Sporting Club Twidu Gomti Tripura. ਚੱਲ ਤੂਫਾਨ ਸਿਆ, ਆਖਰੀ ਪਹਾੜੀ ਹੈ ਇਹ ਆਪਣੀ Agartala ਵੱਲ ਨੂੰ ਜਾਂਦਿਆਂ ਦੀ, ਤੇ ਮੁੜ ਕੇ ਆ ਪਹਾੜੀ ਤੋਂ ਬਾਅਦ ਰੋਡ ਪਲੇਨ ਸ਼ੁਰੂ ਹੋ ਜਾਣਾ ਆ। ਫੇਰ ਆਪਾਂ ਗਾਣੇ ਗਾਉਂਦਿਆਂ ਨੇ ਨਿਬੇੜ ਦੇਣਾ ਸਫ਼ਰ। ਪਹੁੰਚਾਂਗੇ ਅੱਜ ਜੀ Tripura ਦੀ ਰਾਜਧਾਨੀ Agartala. ਹੋ ਮਿੱਤਰਾਂ ਤੇ ਡੁੱਲ ਗਈ ਸ਼ਰਾਬ ਵਰਗੀ, ਉਹ ਪੈਰ ਚੱਕ ਹੋ ਜਾਏ ਨਾ। ਕਿ ਨਹੀਂ ਤੂਫਾਨ ਸਿਆ? ਮੈਂ ਕਿਹਾ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਈਏ ਸਕਰੀਨ ਦੇ ਉੱਤੇ, ਇਹ ਟਰਾਈਬਲ ਲੋਕਾਂ ਦੀ ਸਬਜ਼ੀ ਤੇ ਫਰੂਟ ਦੀ ਮਾਰਕੀਟ ਆ, ਕਿਉਂਕਿ ਹੁਣ ਆਪਾਂ ਪੱਧਰੇ ਏਰੀਏ 'ਚ ਐਂਟਰ ਹੋ ਜਾਣਾ ਆ। ਆਖਰੀ ਪਹਾੜ ਸੀ ਇਹ, ਤੇ ਇਹ ਆਖਰੀ ਮਾਰਕੀਟ ਆਪਾਂ ਨੂੰ ਮਿਲਣੀ ਸੀ ਟਰਾਈਬਲ ਲੋਕਾਂ ਦੀ। ਤੇ ਟਰਾਈਬਲ ਜਿਹੜੇ ਆਪਣੇ ਆ ਇਹ ਇਹ ਆਪਣੇ ਪਹਾੜਾਂ ਦੇ ਵਿੱਚ ਵਸੋਂ ਆ ਇਹਨਾਂ ਦਾ।
ਲਓ ਜੀ, ਪੱਧਰੇ ਜਿਹਾ ਰੋਡ ਤੇ ਆ ਗਏ ਆ ਹੁਣ। ਪਰ ਜਦੋਂ ਪਹਿਲਾਂ ਲੋਕੇਸ਼ਨ ਚੈੱਕ ਕੀਤੀ ਸੀਗੀ ਉਦੋਂ ਪੱਧਰਾ ਦਿਖਾਲਦਾ ਸੀਗਾ ਜਦੋਂ ਪਹਾੜੀ ਚੜ੍ਹਨ ਤੋਂ ਪਹਿਲਾਂ, ਤੇ ਹੁਣ ਥੋੜਾ ਜਿਹਾ ਅਪ ਡਾਊਨ ਜਿਹਾ ਦਿਖਾਲਦਾ ਆ। ਤੇ ਕੋਈ ਚੱਕਰ ਨਹੀਂ, ਸਫ਼ਰ ਰਹਿ ਗਿਆ ਆਪਣਾ ਤੀਹ ਕਿਲੋਮੀਟਰ ਦਾ, ਤੇ ਅੱਜ ਨੱਬੇ ਕਿਲੋਮੀਟਰ ਦਾ ਸਫ਼ਰ ਸੀਗਾ ਆਪਣਾ। ਤੇ ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਸੋਹਣਾ ਸਫ਼ਰ ਵੱਢ ਹੋਇਆ ਅੱਜ, ਤੇ ਵਧੀਆ ਦੇਖਣ ਨੂੰ ਸਭ ਕੁਝ ਮਿਲਿਆ, ਗੱਲਾਂ ਬਾਤਾਂ ਸਾਂਝੀਆਂ ਹੋਈਆਂ ਵਧੀਆ ਟਰਾਈਬਲ ਲੋਕਾਂ ਦੇ ਨਾਲ ਵੀ। ਤੇ ਆਪਣੇ ਹੁਣ ਹਾਲੇ ਡੇਢ ਵਜਾ ਆ, ਇੱਕ ਵੱਜ ਕੇ ਤੀਹ ਮਿੰਟ ਹੋਏ ਆ, ਤੇ ਸਫ਼ਰ ਨਿਕਲੇ ਜਾਣਾ, ਕੱਢ ਲੈਣਾ ਆਪਾਂ ਸਾਢੇ ਕੁ ਚਾਰ ਪੰਜ ਵਜੇ ਤੱਕ ਪਹੁੰਚ ਜਾਵਾਂਗੇ Agartala. ਤੇ ਮੈਂ ਕਿਹਾ ਹੁਣ ਸਫ਼ਰ ਤਾਂ ਤੀਹ ਕਿਲੋਮੀਟਰ ਦਾ ਹੀ ਆ, ਵੀ ਚਾਹ ਪੀਏ ਪਹਿਲਾਂ। ਜੇ ਪਲੇਨ ਹੁੰਦਾ ਫੇਰ ਤਾਂ ਆਪਾਂ ਡੇਢ ਕੁ ਘੰਟੇ 'ਚ ਹੀ ਨਿਬੇੜ ਦੇਣਾ ਸੀ, ਹੁਣ ਅਪ ਡਾਊਨ ਦਿਖਾਲਦਾ ਥੋੜ੍ਹਾ ਟਾਈਮ ਲੱਗ ਜਾਊ। ਤੇ ਚਾਹ ਆਪਣੀ ਰੈਡੀ ਆ, ਪੀਨੇ ਆ ਤੇ ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ ਦਸ ਮਿੰਟ ਸਾਹ ਲੈ ਕੇ। ਰੋਡ ਤਾਂ ਪਲੇਨ ਹੀ ਆ ਜੀ, ਪਰ ਮੈਟਖਾਨਾ ਬਹੁਤ ਆ। ਰੋਡ ਆ ਬਣਦਾ ਆ ਸਾਈਡਾਂ ਤੇ, ਵਿਚਕਾਰ ਦੀ ਸੜਕ ਆ, ਤੇ ਮੈਟਖਾਨਾ ਬਹੁਤ ਦਾ ਸਿੰਗਲ ਰੋਡ ਆ, ਆਉਣ ਜਾਣ ਲਈ ਇੱਕ ਹੀ ਸੜਕ ਆ। ਦਰਖਤਾਂ ਨੇ ਤਾਂ ਸਿਰਾ ਹੀ ਕਰਾਇਆ ਪਿਆ। ਦੇਖੋ ਤਾਂ ਚਾਰ ਬੰਦੇ ਵੀ ਆ ਬਾਹਾਂ ਪਾ ਕੇ ਜੱਫੀ ਪਾਉਣ ਦਾ ਕਲਾ ਵਿੱਚ ਨਹੀਂ ਆਉਣਾ ਹੈਗਾ। ਇਹ ਜਿਹੜਾ ਕਸਬਾ ਸ਼ਹਿਰ ਜਿਹਾ ਲੱਗਦਾ ਤੁਹਾਨੂੰ, ਇਹ ਚਾਮੂ ਹੋਣੀ, ਚਾਮੂ ਹੋਣੀ। ਲਓ ਜੀ, ਲਿਆ ਕੇ ਖੋੜਾ ਘੋੜਾ ਤੂਫਾਨ ਆਪਾਂ ਆਪਣਾ ਕਰਤਾ ਖੜਾ। Welcome to Agartala, P W D R and B government of Tripura. ਹੁਣ ਆਪਾਂ ਪਹਿਲਾਂ ਪਹੁੰਚਣਾ ਆ ਇੱਕ ਸ਼ੌਪ ਤੇ। ਸ਼ੌਪ ਹੋਊਗੀ ਉਹ ਸਾਈਕਲ ਸ਼ੌਪ ਹੈ ਟਰੈਕ ਐਂਡ ਟ੍ਰੇਲ ਵਾਲਿਆਂ ਦੀ। ਲੋਕੇਸ਼ਨ ਆਪਾਂ ਲਾਈ ਆ। ਪਹਿਲਾਂ ਘੋੜੇ ਦਾ ਕੰਮ ਕਰਾਉਣਾ ਅੱਜ, ਫੇਰ ਪਹੁੰਚਾਂਗੇ ਜਿੱਥੇ ਆਪਾਂ ਰਾਤ ਰੁਕਣਾ। ਆਪਾਂ ਯਾਰ ਅੱਜ ਇੰਨਾ ਜ਼ੋਰ ਵੀ ਮਾਰਿਆ, ਉੱਦਾਂ ਆਪਾਂ ਸਾਢੇ ਚਾਰ ਪੰਜ ਮੈਂ ਕਿਹਾ ਵੱਜਣਗੇ, ਜ਼ੋਰ ਜ਼ੋਰ ਮਾਰ ਕੇ ਪਹੁੰਚੇ। ਹਾਲੇ ਸਮਾਂ ਤਾਂ ਤਿੰਨ ਦਾ ਹੀ ਹੋਇਆ, ਪਹੁੰਚੇ ਸੀ ਟਰੈਕ ਐਂਡ ਟ੍ਰੇਲ ਵਾਲਿਆਂ ਦੇ। ਇਹਨਾਂ ਕੋਲੋਂ ਵੀ ਪੁੱਛਿਆ ਯਾਰ, ਇਹ ਕਹਿੰਦੇ ਸਾਡੇ ਕੋਲ ਕੈਸਟ ਹੀ ਹੈ ਨਹੀਂ ਗੀ ਨਾਈਨ ਸਪੀਡ। ਹੁਣ ਹੋਰ ਸ਼ੌਪ ਦੀ ਲੋਕੇਸ਼ਨ ਲਾਉਂਦੇ ਆ ਤੇ ਉੱਥੇ ਪਹੁੰਚਦੇ ਆ। ਐਦਾਂ ਖੱਜਲ ਖਰਾਬੀ ਵੀ ਹੁੰਦੀ ਆ ਸਾਈਕਲ ਸਫ਼ਰਾਂ ਤੇ। ਆ ਪਤਾ ਨਹੀਂ ਜਿਹੜੇ ਬਾਕੀ ਸਾਈਕਲ ਵਾਲਿਆਂ ਨੇ ਸਫ਼ਰ ਕੀਤਾ ਆ, ਐਵੇਂ ਹੀ ਕਹਿੰਦੇ ਰਹਿੰਦੇ ਸੀ ਇੱਧਰ ਸਾਈਕਲਿੰਗ ਬਹੁਤ ਆ, ਸਾਈਕਲਿੰਗ ਬਹੁਤ ਆ। ਆਪਾਂ ਤਾਂ ਕਿਤੇ ਸਾਈਕਲਿੰਗ ਨਹੀਂ ਦੇਖੀ ਹੈਗੀ ਯਾਰ ਨਾਰਥ ਈਸਟ ਦੇ ਵਿੱਚ, ਨਾ ਕੋਈ ਸਾਈਕਲਿਸਟ ਮਿਲਿਆ ਆ ਕੋਈ ਵਧੀਆ ਸਾਈਕਲ ਤੇ ਘੁੰਮਦਾ ਫਿਰਦਾ। ਲਓ ਜੀ, ਦੂਜੀ ਸ਼ਾਪ ਆ ਦੱਸੀ ਸੀ ਉਹਨਾਂ ਨੇ ਟਰੈਕ ਐਂਡ ਟ੍ਰੇਲ ਵਾਲਿਆਂ ਨੇ, ਇਹਨਾਂ ਕੋਲ ਵੀ ਹੈ ਨਹੀਂ ਕੁਛ ਵੀ, ਕੈਸਟ ਹੀ ਹੈ ਨਹੀਂ ਇਹਨਾਂ ਕੋਲ।
ਆ ਆਪਣੀ ਤੀਜੀ ਸ਼ਾਪ ਆ ਬਾਈਕ ਸਟੂਡੀਓ, ਤੇ ਇਹ ਕਹਿੰਦੇ ਸ਼ਿਮਾਨੋ ਦੇ ਪ੍ਰੋਡਕਟ ਸਾਡੇ ਕੋਲੇ ਹੁੰਦੇ ਆ, ਪੂਰੇ Agartala ਦੇ ਵਿੱਚ ਨਹੀਂ ਤੁਹਾਨੂੰ ਮਿਲਣਾ। ਤੇ ਨਾਈਨ ਸਪੀਡ ਕੈਸਟ ਇਹਨਾਂ ਕੋਲ ਵੀ ਹੈ ਨਹੀਂ ਗੀ। ਸਾਈਕਲਿਸਟ ਪਤਾ ਨਹੀਂ ਜਿਹੜੇ ਇੱਧਰ ਨੂੰ ਸਫ਼ਰ ਕੀਤਾ ਇਹਨਾਂ ਨੇ ਕਿੱਦਾਂ ਕਹਿੰਦੇ ਰਹਿੰਦੇ ਆ। ਵੀਡੀਓ 'ਚ ਕਈਆਂ ਸੁਣਿਆ ਗਗਨਦੀਪ ਬਾਈ ਨੇ, ਕਹਿੰਦਾ ਯਾਰ ਇੱਧਰ ਸਾਈਕਲਿੰਗ ਬਹੁਤ ਆ। ਬਾਈ ਗਗਨਦੀਪ ਨੂੰ ਮੈਂ ਦੱਸਦਾ ਸੀਗਾ, ਮੈਂ ਕਿਹਾ ਬਾਈ ਛੇਵੀਂ ਸਟੇਟ ਆ ਆਪਣੀ ਇਹ ਨਾਰਥ ਈਸਟ ਦੀ, ਆਪਾਂ ਤਾਂ ਕੋਈ ਖਾਸ ਲੱਗਾ ਨਹੀਂ ਇੱਧਰ ਸਾਈਕਲਿੰਗ ਦਾ। ਤੇ ਛੋਟੀਆਂ ਹੈਗੀਆਂ ਸਾਈਕਲਾਂ ਹੈਗੇ ਆ ਜਿੱਦਾਂ ਗਰਾਰੀਆਂ ਗਰੂਰੀਆਂ ਵਾਲੇ, ਆ ਨਾਈਨ ਸਪੀਡ ਕੈਸਟ ਬਾਈ ਹੁਣਾਂ ਕੋਲ ਵੀ ਹੈ ਨਹੀਂ ਸੀਗੀ। ਲੋ ਬਾਈ ਇੱਥੇ ਵੀ ਨਹੀਂ ਗੱਲ ਬਣੀ, ਆਪਾਂ ਕਿਹਾ ਮਾੜੀ ਮੋਟੀ ਟਿਊਨਿੰਗ ਹੀ ਕਰ ਦੋ। ਟਿਊਨਿੰਗ ਵੀ ਕਹਿੰਦੇ ਨਹੀਂ ਬਾਈ ਚੇਨ ਗਈ ਆ, ਕੈਸਟ ਗਿਆ। ਮੈਂ ਕਿਹਾ ਪਤਾ ਆਪਾਂ ਨੂੰ, ਕਰ ਦੋ ਮਾੜੀ ਮੋਟੀ, ਨਹੀਂ ਹੱਥ ਨਹੀਂ ਪਾਇਆ। ਤੇ ਆਪਾਂ ਕਿਹਾ ਚੱਲ ਧੋਈ ਦੋ ਇਹਨੂੰ, ਆਪਾਂ ਨੂੰ ਸੀਗਾ ਵੀ ਡੀਗ੍ਰੇਡ ਕਰਕੇ ਇਹਨੂੰ ਸਾਫ਼ ਕਰਾਈਏ, ਤੇ ਡੀਗ੍ਰੇਡ ਕਰਕੇ ਸਾਫ਼ ਕਰਾ ਕੇ ਬਾਅਦ ਚ ਇਹਨੂੰ ਲੂਪ ਕਰਕੇ ਫੇਰ ਦੇਖਦੇ ਆਂ ਗੱਲ ਜੇ ਬਣ ਜਵੇ। ਪਰ ਉਹਨੇ ਯਾਰ ਧੋਣ ਤੋਂ ਵੀ ਮਨਾ ਕਰਤਾ, ਹੱਥੇ ਹੀ ਨਹੀਂ ਪਾਇਆ ਜਾਣੀ। ਆ ਆ ਇੱਧਰ ਸਾਈਕਲਿੰਗ ਦੀ ਇੰਨੀ ਕੁ। ਲੋ ਜੀ ਦੇਖ ਲਓ ਸ਼ਹਿਰ Agartala ਸਕਰੀਨ ਤੇ, ਘੱਟੋ ਘੱਟ ਦਸ ਬਾਰਾਂ ਕਿਲੋਮੀਟਰ ਦਾ ਗੇੜਾ ਦੇ ਲਿਆ ਸ਼ਹਿਰ ਸ਼ਹਿਰ ਦਾ, ਕਿਤੇ ਗੱਲ ਨਹੀਂ ਬਣੀ। ਤੇ ਘੋੜਿਆ ਹੁਣ ਤਾਂ ਤੂੰ ਹੀ ਆ ਮੇਰਾ ਭਰਾ, ਥੋੜੇ ਦਿਨ ਹੋਰ ਇਦਾਂ ਹੀ ਸਾਥ ਦੇ ਦੇ ਤੇ ਕੰਮ ਕਰਾਉਨੇ ਆ। ਹੁਣ ਆਪਾਂ ਨੂੰ ਸਾਢੇ ਪੰਜ ਸੌ ਛੇ ਸੌ ਕਿਲੋਮੀਟਰ ਕਿਤੇ ਕੋ ਨਹੀਂ ਮਿਲਣਾ ਸਾਈਕਲਿੰਗ ਦੀ ਦੁਕਾਨ, ਤੇ ਇਹ ਸਫ਼ਰ ਕੱਢ ਦੇ ਘੋੜਿਆ ਆਪਣਾ ਹੁਣ ਇੰਨਾ ਕੁ, ਫੇਰ ਕਰਾਉਨੇ ਤੇਰਾ ਕੰਮ। ਤੇ ਆਪਣੇ ਬਾਕੀ ਹੁਣ ਗੁਰੂ ਘਰ ਦੀ ਲੋਕੇਸ਼ਨ ਲਾ ਲਈ ਆ, ਗੁਰੂ ਘਰ ਪਹੁੰਚਦੇ ਤੇ ਕਰਦੇ ਆ ਗੁਰੂ ਚਰਨਾਂ 'ਚ ਮਹਾਰਾਜ ਦੇ ਅਰਦਾਸ ਵੀ ਬਾਬਾ ਜੀ ਬਸ ਚੱਲੀ ਜਾਵੇ ਕੰਮ, ਸਫ਼ਰ ਰੁਕੇ ਨਾ। ਇੱਧਰ ਲਾਈਟਾਂ ਆ ਗਈਆਂ, ਦੇਖੀਏ ਜਾਣਾ ਕਿੱਧਰ ਨੂੰ। ਹਾਂਜੀ ਲਓ ਜੀ ਸੰਗਤ ਜੀ, ਪਹੁੰਚ ਗਏ ਆਪਾਂ ਜੀ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਇਹ ਆਰਮੀ ਦੇ ਜਵਾਨਾਂ ਦੇ ਅੰਡਰ ਆ, ਆਪਣੇ ਰਾਜਧਾਨੀ Agartala Tripura ਦੀ। ਤੇ ਬਾਕੀ ਹੁਣ ਦੇਖਦੇ ਆ ਰਹਿਣ ਦਾ ਪ੍ਰਬੰਧ ਪੁੱਛਦੇ ਆ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਹਾਂਜੀ ਲਓ ਜੀ ਆਪਣਾ ਰਹਿਣ ਦਾ ਪ੍ਰਬੰਧ ਹੋ ਗਿਆ ਜੀ ਇੱਥੇ ਗੁਰੂ ਘਰੇ, ਤੇ ਹੁਣ ਨਹਾ ਧੋ ਵੀ ਹੋ ਗਿਆ ਆ, ਪਾਣੀ ਗਰਮ ਦੇ ਦਿੱਤਾ ਸੀਗਾ ਆਪਣੇ ਸਿੰਘਾਂ ਨੇ, ਤੇ ਮਸ਼ੀਨ ਵੀ ਲਾਤੀ ਆ, ਤੇ ਕੱਪੜਾ ਲੀੜਾ ਵੀ ਆਪਣਾ ਧੋ ਹੋ ਗਿਆ, ਤੇ ਕੱਪੜਾ ਲੀੜਾ ਧੋ ਲਿਆ, ਨਹਾ ਧੋ ਹੋ ਗਿਆ ਆ, ਸਾਰਾ ਕੁਝ ਵਧੀਆ ਹੋ ਗਿਆ।
ਤੇ ਸਾਈਕਲ ਨੂੰ ਥੋੜ੍ਹਾ ਖੱਜਲ ਖਰਾਬ ਜ਼ਰੂਰ ਹੋਏ ਆ। ਬਾਕੀ ਗੁਰੂ ਮਹਾਰਾਜ ਨੂੰ ਕਰਦੇ ਆ ਅਰਦਾਸ, ਮਹਾਰਾਜ ਹੀ ਬੰਨੇ ਲਾਊਗਾ ਬਾਂਹ ਫੜ ਕੇ, ਆਪ ਅੰਗ ਸੰਗ ਸਹਾਈ ਹੋ ਕੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਮਿਹਰ ਕਰਨਗੇ। ਤੇ ਠੀਕ ਹੈ ਜੀ, ਦਰਸ਼ਨ ਤੁਹਾਨੂੰ ਕਰਾਵਾਂਗੇ ਸਵੇਰ ਨੂੰ। ਤੇ ਵੀਡੀਓ ਦੀ ਆਪਾਂ ਅੱਜ ਦੀ ਵੀਡੀਓ ਜਿਹੜੀ ਇਹ ਇਹਦੀ ਸਮਾਪਤੀ ਕਰਦੇ ਆ ਤੇ ਮਿਲਦੇ ਆ ਜੀ ਫਿਰ ਕੱਲ੍ਹ ਨੂੰ ਸਵੇਰ ਨੂੰ। ਕੱਲ੍ਹ ਨੂੰ ਆਪਾਂ ਇੱਥੇ ਰੁਕਣਾ ਆ, ਰਾਜਧਾਨੀ Agartala Tripura ਦੀ। ਤੇ ਮਿਲਦੇ ਆ ਜੀ ਫਿਰ ਸਵੇਰ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ। ਸਤਿ ਸ਼੍ਰੀ ਅਕਾਲ।